ਡਾਕਟਰ ਭੀਮ ਰਾਓ Ambedkar ਜੀ, ਉਹਨਾਂ ਦੀ ਜਿਹੜੇ ਬੁੱਤ ਨੇ ਉਹਨਾਂ ਨੂੰ ਨਿਰਾਦਰ ਕਰਨ ਦੀ ਜਿਹੜੀ ਧਮਕੀ ਦਿੱਤੀ ਹੈ ਵਿਦੇਸ਼ਾਂ 'ਚ ਬੈਠੇ ਕਿਸੇ ਬੰਦੇ ਨੇ, I don't know ਕੌਣ ਆ ਉਹ, ਉਹਦੇ ਜਵਾਬ ਵਜੋਂ ਇਹ ਜਿਹੜੀ ਅੱਜ ਬੰਦੂਕ ਲੈ ਕੇ ਖੜੇ ਆ। ਤੇ ਮੈਂ ਕਹਿੰਦਾ ਵੀ ਜੇ ਤੁਸੀਂ ਧਮਕੀ ਦਿੱਤੀ ਹੈ ਵੀ ਇਹਦੇ ਤੇ ਛੇੜਛਾੜ ਕੋਈ ਕਰਨੀ ਹੈ, ਤਾਂ ਮੈਂ ਕਹਿੰਦਾ ਵੀ ਤੁਹਾਨੂੰ ਜੀ ਆਇਆਂ ਕਹਿੰਦੇ ਆ ਕਿ ਤੁਸੀਂ ਇਹ ਛੇੜਖਾਨੀ ਜੇ ਕਰਨੀ ਹੈ ਤਾਂ ਤੁਸੀਂ ਇਹ ਅੰਬੇਦਕਰ ਨਗਰ ਚੋਂ ਆ ਕੇ ਸ਼ੁਰੂ ਕਰੋ। ਤੇ ਮੈਂ ਸਮਝਦਾ ਵੀ ਦੁਬਾਰੇ ਕਿਸੇ ਬੁੱਤ ਦੇ ਨੇੜੇ ਜਾਣ ਦੀ ਲੋੜ ਨਹੀਂ ਪੈਣੀ। ਮੈਂ ਸਮਝਦਾ ਵੀ ਇਹ ਬਹੁਤ ਹੀ ਮਾੜੀ ਘਟਨਾ। ਇੱਕ ਪ੍ਰਤਿਮਾ ਜਿਹੜੀ ਹੈਗੀ, ਜਿਹਨੇ ਦੇਸ਼ ਲਈ ਕੁਝ ਕੁਰਬਾਨੀਆਂ, ਕੁਝ ਕਰਕੇ ਦਿਖਾਇਆ ਹੋਵੇ, ਉਹਨਾਂ ਨੂੰ ਆਪਾਂ ਕਹੀਏ ਵੀ ਬੁੱਤਾਂ ਨਾਲ ਛੇੜਛਾੜ ਕਰਾਂਗੇ, ਤਾਂ ਇਹ ਕਿਹੜੀ ਧਮਕੀ ਹੈ ਯਾਰ? ਜੇ ਕਿ ਅੱਜ ਐਮਐਲਏਆਂ ਦਾ, ਮੁੱਖ ਮੰਤਰੀਆਂ ਦਾ, ਮਿਨਿਸਟਰੀਆਂ ਦਾ ਨਿੱਘ ਮਾਣ ਰਹੇ ਆ, ਉਹ ਕਿਹਦੀ ਦੇਣ ਆ? ਬਾਬਾ ਸਾਹਿਬ ਭੀਮ ਰਾਓ Ambedkar ਦੀ।
ਅੱਜ ਡਾਕਟਰ ਭੀਮ ਰਾਓ Ambedkar ਜੀ ਦੀ ਜਯੰਤੀ ਹੈ ਤੇ ਅੱਜ ਵੱਖ-ਵੱਖ ਥਾਵਾਂ ਤੇ ਉਹਨਾਂ ਦਾ ਇਹ ਦਿਵਸ ਵੀ ਜਿਹੜਾ ਮਨਾਇਆ ਜਾ ਰਿਹਾ। ਪਰ ਕੁਝ ਦਿਨ ਪਹਿਲਾਂ Punjab ਦੇ ਵਿੱਚ ਡਾਕਟਰ ਭੀਮ ਰਾਓ Ambedkar ਜੀ ਦੀ ਇੱਕ ਮੂਰਤੀ ਦੇ ਨਾਲ ਛੇੜਛਾੜ ਵੀ ਹੋਈ ਸੀ। ਉਸ ਤੋਂ ਬਾਅਦ ਧਮਕੀ ਵੀ ਦਿੱਤੀ ਗਈ ਸੀ ਕਿ 14 ਤਰੀਕ ਨੂੰ ਡਾਕਟਰ ਭੀਮ ਰਾਓ Ambedkar ਜੀ ਦੀਆਂ ਮੂਰਤੀਆਂ ਥਾਂ-ਥਾਂ ਤੇ ਉਹਨਾਂ ਨੂੰ ਹਾਨੀ ਪਹੁੰਚਾਈ ਜਾਏਗੀ। ਤਾਂ ਜਿੱਥੇ ਅੱਜ ਲੁਧਿਆਣਾ ਦੇ ਹਲਕਾ ਆਤਮਨਗਰ ਦੇ ਐਮਐਲਏ ਉਹਨਾਂ ਨੇ ਆ ਕੇ ਬਾਬਾ ਸਾਹਿਬ Ambedkar ਦੀ ਮੂਰਤੀ ਨੂੰ ਪਹਿਲਾਂ ਦੁੱਧ ਦੇ ਨਾਲ ਇਸ਼ਨਾਨ ਕਰਾਇਆ, ਨਾਲ ਹੀ ਆਪਣੇ ਇੱਕ ਬੰਦੂਕ ਵੀ ਨਾਲ ਲੈ ਕੇ ਆਏ ਨੇ। ਇੱਕ ਤੁਸੀਂ ਦੇਖ ਸਕਦੇ ਹੋ, ਬੰਦੂਕ ਨਾਲ ਹਥਿਆਰ ਆਪਣਾ ਨਾਲ ਲੈ ਕੇ ਆਏ ਨੇ। ਕਹਿੰਦੇ ਅੱਜ ਮੈਂ ਇੱਥੇ ਹੀ ਪਹਿਰਾ ਦੇਣਾ, ਧਮਕੀ ਕਿਉਂਕਿ ਮਿਲੀ ਹੋਈ ਹੈ ਕਿ ਬੁੱਤਾਂ ਦੀ ਛੇੜਛਾੜ ਅਸੀਂ ਕਰਾਂਗੇ। ਤਾਂ MLA Kulwant Sidhu ਆਪਣੀ ਬੰਦੂਕ ਲੈ ਕੇ ਆਏ ਨੇ। ਐਮਐਲਏ ਸਾਹਿਬ, ਬੰਦੂਕ ਕਿਸ ਵਾਸਤੇ ਅੱਜ ਤੁਸੀਂ ਲੈ ਕੇ ਆਏ ਹੋ? ਪਹਿਲਾਂ ਵੀ Punjab ਦੇ ਵਿੱਚ ਇੱਕ ਬੁੱਤ ਦੇ ਨਾਲ ਛੇੜਛਾੜ ਹੋਈ ਸੀ, ਅੱਜ ਇੱਥੇ ਤੁਸੀਂ ਬੁੱਤ ਦੇ ਕੋਲ ਆਏ ਹੋ, ਇਸ਼ਨਾਨ ਕਰਾਇਆ ਤੇ ਬੰਦੂਕ ਲੈ ਕੇ ਆਏ ਹੋ।
ਸਭ ਤੋਂ ਪਹਿਲਾਂ 134ਵੇਂ ਬਾਬਾ ਸਾਹਿਬ ਦੇ ਜਨਮ ਦਿਵਸ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੇ ਆ ਜਿਹੜਾ ਸਾਡਾ ਪੈਨ ਹੈ, ਇਹ ਸਾਨੂੰ ਭੀਮ ਰਾਓ Ambedkar ਜੀ ਦਾ ਦਿੱਤਾ ਹੈ। ਤੇ ਆ ਜਿਹੜੀ ਬੰਦੂਕ ਹੈ, ਇਹ ਸਾਡੇ ਪੈਰੋਕਾਰਾਂ ਸੀ ਭਗਤ ਸਿੰਘ ਦੇ, ਕਿਉਂਕਿ ਸਾਡੇ ਦਫ਼ਤਰਾਂ ਵਿੱਚ ਦੋ ਹੀ ਫੋਟੋਆਂ ਲੱਗਦੀਆਂ, ਇੱਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ, ਇੱਕ ਡਾਕਟਰ ਭੀਮ ਰਾਓ Ambedkar ਦੀ। ਉਹਨਾਂ ਦੀ ਜਿਹੜੇ ਬੁੱਤ ਨੇ ਉਹਨਾਂ ਨੂੰ ਨਿਰਾਦਰ ਕਰਨ ਦੀ ਜਿਹੜੀ ਧਮਕੀ ਦਿੱਤੀ ਹੈ ਵਿਦੇਸ਼ਾਂ 'ਚ ਬੈਠੇ ਕਿਸੇ ਬੰਦੇ ਨੇ, I don't know ਕੌਣ ਆ ਉਹ, ਉਹਦੇ ਜਵਾਬ ਵਜੋਂ ਇਹ ਜਿਹੜੀ ਅੱਜ ਬੰਦੂਕ ਲੈ ਕੇ ਖੜੇ ਆ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਸ਼ਹੀਦਾਂ ਦੇ ਵਾਰਸਾਂ ਦਾ, ਉਹਨਾਂ ਦੇ ਪਰਿਵਾਰਾਂ ਦਾ, ਉਹਨਾਂ ਦੀਆਂ ਪ੍ਰਤਿਮਾ ਨੇ, ਉਹਨਾਂ ਦੀ ਰੱਖਿਆ ਕਰਨਾ ਭਲੀ ਭਾਂਤੀ ਆਉਂਦਾ। ਤੇ ਮੈਂ ਕਹਿੰਦਾ ਵੀ ਜੇ ਤੁਸੀਂ ਧਮਕੀ ਦਿੱਤੀ ਹੈ ਵੀ ਇਹਦੇ ਤੇ ਛੇੜਛਾੜ ਕੋਈ ਕਰਨੀ ਹੈ, ਤਾਂ ਮੈਂ ਕਹਿੰਦਾ ਵੀ ਤੁਹਾਨੂੰ ਜੀ ਆਇਆਂ ਕਹਿੰਦੇ ਆ ਕਿ ਤੁਸੀਂ ਇਹ ਛੇੜਖਾਨੀ ਜੇ ਕਰਨੀ ਹੈ ਤਾਂ ਤੁਸੀਂ ਇਹ ਅੰਬੇਦਕਰ ਨਗਰ ਚੋਂ ਆ ਕੇ ਸ਼ੁਰੂ ਕਰੋ। ਤੇ ਮੈਂ ਸਮਝਦਾ ਵੀ ਦੁਬਾਰੇ ਕਿਸੇ ਬੁੱਤ ਦੇ ਨੇੜੇ ਜਾਣ ਦੀ ਲੋੜ ਨਹੀਂ ਪੈਣੀ। ਤੇ ਆਹ ਜਿੰਨੀਆਂ ਇੱਥੇ ਫੌਜਾਂ ਖੜੀਆਂ ਨੇ, ਇਹ ਜਵਾਬ ਦੇਣ ਨੂੰ ਬੜੀਆਂ ਕਾਹਲੀਆਂ ਨੇ, ਬਾਹਰ ਬਹਿ ਕੇ ਧਮਕੀਆਂ ਦੇਣ ਦਾ ਕੋਈ ਫਾਇਦਾ ਨਹੀਂ।
ਐਮਐਲਏ ਸਾਹਿਬ, ਇਹ ਬੰਦੂਕ ਕਿਹੜੀ ਹੈ? ਕਿ ਤੁਹਾਡਾ ਇਹ ਲਾਇਸੈਂਸੀ ਹਥਿਆਰ ਹੈ ਕਿ ਕਿਹੜੀ ਬੰਦੂਕ ਹੈ?
ਇਹ ਮੇਰਾ ਲਾਇਸੈਂਸੀ ਹਥਿਆਰ ਹੈ। ਇਸ ਬੰਦੂਕ ਦਾ ਨਾਮ ਹੈ ਸਵਿਫਟ।
ਇਹ ਸਵਿਫਟ ਗਨ ਹੈ, ਇੱਕ ਆਸਟ੍ਰੇਲੀਅਨ ਬਰਡ ਹੈ ਸਵਿਫਟ, ਉਹ ਸਭ ਤੋਂ ਤੇਜ਼ ਪੰਛੀ ਹੁੰਦਾ ਉੱਡਣ 'ਚ, ਉਹਨੂੰ ਵੀ ਇਹ ਕਿੱਲ ਕਰ ਸਕਦੀ ਹੈ।
ਅੱਛਾ, ਹਾਂ, ਤੇ ਅੱਜ ਫਿਰ ਹੁਣ ਕਿੰਨੀ ਕੁ ਦੇਰ ਅੱਜ ਇੱਥੇ ਇਦਾਂ ਹੀ ਤਾਇਨਾਤ ਰਹੋਗੇ?
ਇਹ ਮਾੜੀ ਮੋਟੀ ਤਾਂ ਕੋਈ ਗੱਲ ਹੀ ਨਹੀਂ ਹੈ। ਇਹ ਅੱਜ ਤਾਂ ਪਹਿਰਾ 12 ਵਜੇ ਤੱਕ ਤਾਂ ਦਿਆਂਗੇ, ਸਾਡੀ ਟੀਮ ਖੜੂਗੀ ਨਾਲ, ਤੇ ਜੇ ਲੋੜ ਪਊਗੀ ਇਹ ਕੰਟੀਨਿਊ ਕਰਨਾ ਪਹਿਰਾ, ਪਾਰਟੀ ਨੂੰ ਹੁਕਮ ਹੋਊਗਾ, ਕਿਉਂਕਿ ਅਸੀਂ ਤਾਂ ਸਿਪਾਹੀ ਹਾਂ, ਜੋ ਪਾਰਟੀ ਨੂੰ ਹਦਾਇਤ ਹੋਊ ਵੀ ਪਹਿਰਾ ਜਾਰੀ ਰੱਖਣਾ ਤਾਂ ਇੱਥੇ ਖੜੇ ਹਾਂ।
ਹਾਂ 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 ਹਾਂ
ਮੈਂ ਪਹਿਰੇ ਤੇ ਪੁਲਿਸ ਮੁਲਾਜ਼ਮ ਵੀ ਖੜਾ ਸਕਦਾ ਸੀ, ਮੈਂ ਆਰਮੀ ਨੂੰ ਵੀ ਕਹਿ ਸਕਦਾ ਸੀ, ਇੱਕ ਸਿਪਾਹੀ ਹਾਂ ਮੈਂ ਵੀ।
ਹਾਂ, ਬਿਲਕੁਲ, ਹਾਂ
ਸਾਡਾ ਫਰਜ਼ ਹੈ ਕਿ ਆਪਣੇ ਸ਼ਹੀਦਾਂ ਦੀ ਜਿਹੜੀ ਹੈ, ਆਪਣੇ ਕੌਮ ਦੇ ਉਹਨਾਂ ਵਿਅਕਤੀਆਂ ਵਿਸ਼ੇਸ਼ ਦੀ ਜਿਨ੍ਹਾਂ ਨੇ ਕੁਛ ਭਾਰਤ ਲਈ ਕਰ ਗੁਜ਼ਰਿਆ ਹੋਵੇ, ਉਹਨਾਂ ਦੀ ਪ੍ਰਤਿਮਾ ਦੀ, ਉਹਨਾਂ ਦੀ ਪਰਿਵਾਰਾਂ ਦੀ ਰੱਖਿਆ ਕਰੀਏ।
ਹਾਂ। ਐਮਐਲਏ ਸਾਹਿਬ, ਅੱਜ ਫਿਰ ਹੁਣ ਤੁਸੀਂ ਬੰਦੂਕ ਲੈ ਕੇ ਖੜੇ ਹੋ ਇੱਥੇ, ਹੋਰ ਐਮਐਲਏਸ ਵੀ ਜਾ ਰਹੇ ਆ, ਕੋਈ ਡੰਡਾ ਲੈ ਕੇ ਵੀ ਕਿਸੇ ਨੇ ਕਿਹਾ ਸੀਗਾ ਕਿ ਅਸੀਂ ਉੱਥੇ ਖੜਾਂਗੇ। ਇੰਨੀ ਕੀ ਜ਼ਰੂਰਤ ਪੈ ਗਈ, ਕਿਉਂ ਇੰਨਾ ਮਾਹੌਲ ਜਿਹੜਾ ਉਹ ਇਸ ਤਰੀਕੇ ਦਾ ਬਣ ਰਿਹਾ?
ਦੇਖੋ, ਧਮਕੀ ਅਗਰ ਕੋਈ ਦਿੰਦਾ, ਕਿਉਂਕਿ ਪਹਿਲਾਂ ਇੱਕ ਛੇੜਛਾੜ ਹੋਈ ਹੈ, ਮੈਂ ਸਮਝਦਾ ਵੀ ਇਹ ਬਹੁਤ ਹੀ ਮਾੜੀ ਘਟਨਾ।
ਹਾਂ ਜੀ, ਹਾਂ
ਇੱਕ ਪ੍ਰਤਿਮਾ ਜਿਹੜੀ ਹੈਗੀ ਜਿਹਨੇ ਦੇਸ਼ ਲਈ ਕੁਝ ਕੁਰਬਾਨੀਆਂ ਕੁਝ ਕਰਕੇ ਦਿਖਾਇਆ ਹੋਵੇ, ਉਹਨਾਂ ਨੂੰ ਆਪਾਂ ਕਹੀਏ ਵੀ ਬੁੱਤਾਂ ਨਾਲ ਛੇੜਛਾੜ ਕਰਾਂਗੇ, ਤਾਂ ਇਹ ਕਿਹੜੀ ਧਮਕੀ ਹੈ ਯਾਰ?
ਹਾਂ ਹਾਂ
ਇੱਕ ਇਹ ਸਮਝੋ ਵੀ ਇੱਕ ਆਪਾਂ ਕਹਿੰਦੇ ਵੀ ਇੱਕ ਤਾਂ ਪੱਥਰ ਦੀ ਮੂਰਤੀ ਹੈ, ਬਾਬਾ ਸਾਹਿਬ ਦੇ ਸਤਿਕਾਰ ਵਜੋਂ ਹਜ਼ਾਰਾਂ ਮੂਰਤੀਆਂ ਲੱਗੀਆਂ।
ਹਾਂ ਹਾਂ
ਕੱਲ੍ਹ ਮੈਂ ਆਪਣੇ ਹਲਕੇ 'ਚ ਬੱਚਿਆਂ ਨੂੰ ਛੋਟੀ ਛੋਟੀ ਪ੍ਰਤਿਮਾ ਵੀ ਦਿੱਤੀ ਹੈ।
ਹਾਂ
ਇਹਨਾਂ ਨਾਲ ਛੇੜਛਾੜ ਕਰਨਾ ਮੈਂ ਸਮਝਦਾ ਨਹੀਂ ਵੀ ਜੇ ਛੇੜਛਾੜ ਕਰਨੀ ਹੈ ਤਾਂ ਅਸੀਂ ਅੱਜ ਸਾਰੇ ਸਾਥੀਆਂ ਨੂੰ ਲੈ ਕੇ ਨਾਲ ਖੜੇ ਹਾਂ, ਭਾਈ ਆਜੋ ਜੀ ਆਇਆਂ।
ਹਾਂ ਹਾਂ ਹਾਂ। ਐਮਐਲਏ ਸਾਹਿਬ, ਤੁਸੀਂ ਵੀ ਜਿਸ ਤਰ੍ਹਾਂ ਕਿਹਾ ਕਿ ਤੁਸੀਂ ਪੁਲਿਸ ਨੂੰ ਵੀ ਕਹਿ ਸਕਦੇ ਸੀਗੇ, ਫਿਰ ਤੁਸੀਂ ਪੁਲਿਸ ਨੂੰ ਹਦਾਇਤ ਕਿਉਂ ਨਹੀਂ ਦਿੱਤੀ ਵੀ ਤੁਸੀਂ ਇੱਥੇ 24 ਘੰਟੇ ਪਹਿਰਾ ਦਿਓ?
ਦੇਖੋ, ਪੁਲਿਸ ਨੂੰ ਵੀ ਹਦਾਇਤ, ਪੁਲਿਸ ਦਾ ਆਪਣਾ ਫਰਜ਼ ਹੈ, ਸਾਡਾ ਆਪਣਾ ਫਰਜ਼ ਹੈ।
ਹਾਂ
ਜੇ ਕਿ ਅੱਜ ਐਮਐਲਏਆਂ ਦਾ, ਮੁੱਖ ਮੰਤਰੀਆਂ ਦਾ, ਮਿਨਿਸਟਰੀਆਂ ਦਾ ਨਿੱਘ ਮਾਣ ਰਹੇ ਆ, ਉਹ ਕਿਹਦੀ ਦੇਣ? ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ। ਆ ਮੇਰੇ ਨਾਲ ਸਾਰੇ ਧਰਮਾਂ ਦੇ ਲੋਕ ਖੜੇ ਨੇ, ਸਾਡੇ ਇੱਕ ਦੂਜੇ ਦੇ ਬਰਾਬਰ ਖੜਨ ਦਾ ਕਿਹਨੇ ਹੱਕ ਦਿੱਤਾ? ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ। ਅਗਰ ਜੇ ਅਸੀਂ ਉਹਨਾਂ ਦੇ ਬੁੱਤਾਂ ਦੀ ਰੱਖਿਆ ਨਹੀਂ ਕਰ ਸਕਦੇ ਤਾਂ ਮੈਂ ਕਹਿੰਦਾ ਸਾਨੂੰ ਭਾਰਤੀ ਜਾਂ ਪੰਜਾਬੀ ਕਹਾਉਣ ਦਾ ਕੋਈ ਹੱਕ ਨਹੀਂ।
ਲੋੜ ਪਈ ਤਾਂ ਚੱਲ ਵੀ ਸਕਦੀ ਹੈ।
ਬਾਬਾ ਦੀਪ ਸਿੰਘ ਦੀ ਕਿਰਪਾ ਰਹੇ, ਮੈਨੂੰ ਨਹੀਂ ਲੱਗਦਾ ਇਹਦੀ ਲੋੜ ਪਊ, ਪਰ ਜੇ ਲੋੜ ਪੈਂਦੀ ਹੈ ਫਿਰ ਪਰਵਾਹ ਵੀ ਕੋਈ ਨਹੀਂ।
ਬਹੁਤ ਬਹੁਤ ਧੰਨਵਾਦ ਜੀ। ਤੇ ਸਨ ਸਾਡੇ ਨਾਲ MLA Kulwant Sidhu ਜੀ, ਅੱਜ ਆਪਣਾ ਹਥਿਆਰ ਲੈ ਕੇ ਅੱਜ ਇੱਥੇ ਬੁੱਤ ਦੀ ਰਾਖੀ ਕਰਨ ਦੇ ਵਾਸਤੇ ਪਹੁੰਚੇ ਨੇ। ਕਹਿੰਦੇ ਜੇਕਰ ਕੋਈ ਵੀ ਬੇਅਦਬੀ ਕਰਨ ਆਇਆ ਤਾਂ ਅੱਜ ਇੱਥੋਂ ਸਹੀ ਨਹੀਂ ਹੋਏਗਾ। ਤਾਂ ਵਧੇਰੇ ਅਪਡੇਟਸ ਲਈ ਸਾਨੂੰ ਜੁੜੋ ਕੈਮਰਾਮੈਨ ਸੰਦੀਪ ਸਿੰਘ ਨਾਲ, ਸਨਮਜੀਤ ਸਿੰਘ ਭੱਲਾ, rozana spokesman, Ludhiana.